ਸਮੁੱਚੀ ਪ੍ਰੋਡਕਸ਼ਨ ਦੀ ਟੀਮ, ਹੋਰ ਉਹਨਾਂ ਦੇ ਯਾਰ ਦੋਸਤ ਤੇ ਖਾਸ ਕਰਕੇ ਸ਼੍ਰੀ ਮੁਕਤਸਰ ਸਾਹਿਬ ਦੀ ਬਹੁਤ ਹੀ ਸਤਿਕਾਰਤ ਪ੍ਰੈਸ, ਸਾਰਿਆਂ ਨੂੰ ਫਤਿਹ ਬੁਲਾਉਣਾ ਔਰ ਖਾਸ ਕਰਕੇ ਸਾਊਥ ਦੀਆਂ ਫਿਲਮਾਂ ਦੇ ਬੜੇ ਸੁਪਰਸਟਾਰ, ਉੱਥੋਂ ਦੇ ਸੁਪਰ ਹਿੱਟ ਹੋ ਚੁੱਕੇ ਵਿਲਨ ਕਬੀਰ ਦੁਹਾਨ ਸਿੰਘ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਮੈਂ ਇਸ ਪਾਕ ਮੁਕੱਦਸ ਧਰਤੀ ਤੇ ਇਹਨਾਂ ਨੂੰ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ। ਮੈਂ ਦੋ ਤਿੰਨ ਮਿੰਟ ਤੁਹਾਡੇ ਲਵਾਂਗਾ। ਇਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਜੀ, ਉੱਨੀ ਸੌ ਚੁਹੱਤਰ ਦੇ ਵਿੱਚ ਬੌਬੀ ਫਿਲਮ ਉਸ ਵੇਲੇ ਆਈ ਸੀ, ਉਦੋਂ ਉਹ ਬੌਬੀ ਇੱਥੇ ਰਿਲੀਜ਼ ਹੋਈ ਸੀ ਤੇ ਉਸ ਤੋਂ ਬਾਅਦ ਇਸ ਸ਼ਹਿਰ ਦੇ ਵਿੱਚ ਇੱਕ ਬੜਾ ਰੈਵੋਲਿਊਸ਼ਨ ਆਇਆ। ਇਸ ਸਿਨੇਮਾ ਇੱਧਰ ਬਹੁਤ ਘੱਟ ਹੁੰਦੇ ਸੀ, ਬੜੀਆਂ ਹਿੱਟ ਫਿਲਮਾਂ ਉਸ ਵੇਲੇ ਲੱਗਦੀਆਂ ਰਹੀਆਂ। ਇਸ ਇਲਾਕੇ ਦੇ ਲੋਕਾਂ ਨੇ ਵੀ ਬੜਾ ਸਾਥ ਦਿੱਤਾ, ਲੇਕਿਨ ਸਮੇਂ ਦੇ ਨਾਲ ਤਬਦੀਲੀ ਹਰ ਬੰਦਾ ਚਾਹੁੰਦਾ ਹੈ। ਸੋ ਇਸ ਕਰਕੇ ਜਦੋਂ ਏਸੀ ਦਾ ਯੁੱਗ ਆਇਆ ਤਾਂ ਅਸੀਂ ਵੀ ਦਸ ਸਾਲ ਪਹਿਲਾਂ ਇੱਥੇ ਥ੍ਰੀ ਸਕਰੀਨ ਨੂੰ ਕਨਵਰਟ ਕੀਤਾ ਉਸ ਬਿਲਡਿੰਗ ਨੂੰ। ਤੇ ਮੈਨੂੰ ਅੱਜ ਵੀ ਯਾਦ ਆ ਕਿ ਪਹਿਲੀ ਫਿਲਮ ਬਾਈ ਦੀ ਜਦੋਂ ਰੁਪਿੰਦਰ ਗਾਂਧੀ ਆਈ ਤਾਂ ਇਹ ਕੰਪਨੀ ਕੋਲੇ ਸਿਨੇਮਾ ਸੀ ਤੇ ਉਹਨਾਂ ਕੰਪਨੀ ਵਾਲਿਆਂ ਨੇ ਉਸ ਫਿਲਮ ਦਾ ਇੱਕ ਸ਼ੋਅ ਲਾਇਆ। ਮੈਂ ਪਹਿਲੇ ਸ਼ੋਅ ਹੀ ਫਿਲਮ ਦੇਖੀ ਔਰ ਖਾਸ ਕਰਕੇ ਜਿਹੜੇ ਯੰਗਸਟਰਸ ਆ, ਜਿੰਨੀਆਂ ਟਿਕਟਾਂ ਅੰਦਰ ਫੁੱਲ ਤੇ ਉਨੇ ਹੀ ਬਾਹਰ ਮੁੰਡੇ ਖੜੇ। ਉਹ ਮੈਂ ਕੰਪਨੀ ਵਾਲਿਆਂ ਨੂੰ ਕਿਹਾ, ਉਹ ਫਰੀਦਾਬਾਦ ਦੇ ਸੀ, ਹਿੰਦੀ ਜੀ ਬੋਲਦੇ ਸੀ। ਮੈਂ ਉਹਨਾਂ ਨੂੰ ਕਿਹਾ, ਯਾਰ ਜਿਹੜੀ ਹਿੰਦੀ ਫਿਲਮ ਆ ਉਹਦੇ 'ਚ ਕੋਈ ਵੜ ਨਹੀਂ ਰਿਹਾ, ਉਹਦੇ ਦਸ ਸ਼ੋਅ ਚਲਾ ਰੱਖੇ ਆ, ਇਹਦਾ ਤੁਸੀਂ ਇੱਕ ਸ਼ੋਅ ਚਲਾਇਆ। ਉਹ ਮਸਾ ਕਹਿੰਦੇ ਜੀ ਹਮਾਰੇ ਤੋਂ ਉੱਪਰ ਬਾਤ ਕਰੋ ਫਰੀਦਾਬਾਦ। ਤੋਂ ਮੈਂ ਉਹਦੇ ਚਾਰ ਸ਼ੋਅ ਕਰਵਾਏ ਉਹਦੇ ਤੇ ਫਿਰ ਬਾਈ ਤੋਂ ਟਾਈਮ ਲਿਆ। ਇਹ ਵੀ ਉਦੋਂ ਆਏ, ਆਪਣੇ ਘਰ ਵੀ ਉਸ ਵੇਲੇ ਗਏ, ਰੁਪਿੰਦਰ ਗਾਂਧੀ ਟੂ ਤੇ ਵੀ ਆਏ, ਸ਼ਰੀਕ ਟੂ ਤੇ ਵੀ ਆਏ। ਸੋ ਮੈਂ ਚੌਥੀ ਵਾਰ ਇਸ ਸਿਨੇਮੇ ਵਿੱਚ ਆਉਣ ਤੇ ਬਾਈ ਦੇਵ ਖਰੋੜ ਦਾ ਧੰਨਵਾਦ ਕਰਦਾ ਹਾਂ। ਮੇਰਾ ਭਰਾ ਹੈ, ਮੇਰਾ ਪਰਮ ਮਿੱਤਰ ਆ। ਅੱਜ ਵੀ ਇਹਨਾਂ ਦਾ ਟੂਰ ਪ੍ਰੋਗਰਾਮ ਹੋਰ ਸੀ, ਪਰ ਮੈਂ ਧੱਕਾ ਹੀ ਕਰ ਗਿਆ, ਮੈਂ ਕਿਹਾ ਬਾਈ ਆਉਣਾ ਪੈਣਾ ਤੁਹਾਨੂੰ। ਸੋ ਜੀ ਆਇਆਂ ਨੂੰ ਸਮੁੱਚੀ ਟੀਮ ਦਾ, ਪਰਮਾਤਮਾ ਕਰੇ ਇਸੇ ਤਰ੍ਹਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਤੁਸੀਂ ਪ੍ਰਫੁੱਲਤ ਕਰਦੇ ਰਹੋ। ਪੰਜਾਬੀ ਇੰਡਸਟਰੀ ਜਿਹੜੀ ਕੁਝ ਸਮਾਂ ਪਹਿਲਾਂ ਬਹੁਤ ਹੀ ਨਿਘਾਰ ਵੱਲ ਚਲੀ ਗਈ ਸੀ, ਅੱਜ ਇਹੋ ਜਿਹੇ ਵੀਰਾਂ ਦੇ ਕਰਕੇ, ਇਹਨਾਂ ਦੀ ਐਕਟਿੰਗ ਸਦਕਾ ਅੱਜ ਪੰਜਾਬੀ ਫਿਲਮਾਂ ਨੇ ਬਹੁਤ ਇੱਕ ਉੱਚਾ ਮਿਆਰ ਕੀਤਾ ਔਰ ਹਿੰਦੀ ਕਈ ਫਿਲਮਾਂ ਨੂੰ ਵੀ ਮਾਤ ਪਾ ਦਿੱਤੀ ਆ। ਮੈਂ ਦੇਖਿਆ ਕਿ ਸ਼ਹਿਰੀ ਆਡੀਅੰਸ ਵੀ ਇਹ ਡਿਮਾਂਡ ਕਰਦੀ ਹੈ ਕਿ ਨਹੀਂ ਜੀ, ਹਿੰਦੀ ਫਿਲਮ ਨਹੀਂ ਵੇਖਣੀ, ਪੰਜਾਬੀ ਕਦੋਂ ਆਊਗੀ? ਸੋ ਇਸੇ ਤਰ੍ਹਾਂ ਸਾਡਾ ਭਰਾ ਪੰਜਾਬੀ ਫਿਲਮਾਂ ਬਣਾਉਂਦਾ ਰਹੇ। ਮੈਂ ਮੈਨੂੰ ਉਹ ਦਿਨ ਵੀ ਯਾਦ ਆ, ਬਾਈ ਨੂੰ ਮੈਂ ਰੁਪਿੰਦਰ ਗਾਂਧੀ ਟੂ ਤੇ ਕਿਹਾ, ਮੈਂ ਕਿਹਾ ਬਾਈ ਤੇਰਾ ਚਿਹਰਾ ਮੋਹਰਾ ਐਕਸ਼ਨ ਵਾਲਾ ਹੀ ਆ, ਇਸੇ ਤਰ੍ਹਾਂ ਹੀ ਫਿਲਮਾਂ ਕਰਦਾ ਰਹੀਂ। ਤੇ ਸੁੱਚਾ ਸੂਰਮਾ ਇੱਕ ਬੜੀ ਇਤਿਹਾਸਕ ਗਾਥਾ ਹੈ, ਸੁੱਚੇ ਸੂਰਮੇ ਤੇ ਫਿਲਮ ਬਣਾਈ, ਚਲੋ ਪਿਛਲੇ ਦਿਨੀ ਹੋਰ ਹੀਰੋ ਨੇ ਬਣਾਤੀ। ਅੱਜ ਮੈਂ ਫੇਰ ਸਾਰੀ ਪਬਲਿਕ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਕਹੂੰਗਾ ਕਿ ਜੱਗਾ ਡਾਕੂ ਬਣੀ ਨੂੰ ਬਹੁਤ ਚਿਰ ਹੋ ਗਿਆ, ਉਸ ਕਨਸੈਪਟ ਤੇ ਫਿਲਮ ਜ਼ਰੂਰ ਬਣਾਈ ਜਾਵੇ, ਕਿਉਂਕਿ ਇਹ ਜਿਹੜਾ ਸੁੱਚੇ ਸੂਰਮੇ, ਮਿਰਜੇ, ਇਹ ਪੰਜਾਬ ਦਾ ਇੱਕ ਇਹੋ ਜਿਹਾ ਸੱਭਿਆਚਾਰ ਆ ਜਿਹੜਾ ਸਦੀਆਂ ਤੱਕ ਇਹ ਸਾਨੂੰ ਸੰਭਾਲਣਾ ਪੈਣਾ ਹੈ ਔਰ ਸੰਭਾਲ ਕੇ ਵੀ ਰੱਖਿਆ ਹੋਇਆ। ਸੋ ਮੈਂ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਉਣ ਵਾਲੀ ਫਿਲਮ ਲਈ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਆਪਣੇ ਵੱਲੋਂ, ਆਪਣੇ ਸਮੂਹ ਬਰਾੜ ਪਰਿਵਾਰ, ਫੱਤਣ ਵਾਲਾ ਪਰਿਵਾਰ ਵੱਲੋਂ, ਜਿੰਨੀ ਵੀ ਆਡੀਅੰਸ ਆਈ ਹੈ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ, ਸਮੁੱਚੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਤੇ ਸਮੁੱਚੀ ਜਿੰਨੀ ਵੀ ਫਿਲਮੀ ਟੀਮ ਆਈ ਆ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।
ਖਰੋੜ ਸਾਹਿਬ, ਮਗਰ ਮਾਈਕ ਡਿੱਗ ਗਿਆ ਸੀ।
ਕੋਈ ਗੱਲ ਨਹੀਂ,
ਮਾਈਕ ਦਿਓ। ਖਰੋੜ ਸਾਹਿਬ, ਇੱਕ ਕਸ਼ਟ ਕਰ ਦਿਓ ਪਲੀਜ਼, ਇੱਕ ਮਾਈਕ ਸਾਡਾ ਗਿਰ ਗਿਆ ਸੀ, ਕੋਆਪਰੇਟ ਕਰ ਲਿਓ ਪਲੀਜ਼।
ਕੋਈ ਨਾ ਜੀ, ਲਾ ਲੈਣ, ਲਾ ਲੈਣ, ਮੈਂ ਲਾਉਣਾ ਭਾਜੀ।
ਔਰ ਸਭ ਕੁਝ ਕੁਝ ਸਟਾਰਟ ਕਰ ਸਕਦੇ ਹਾਂ ਸਰ?
ਹਾਂਜੀ ਹਾਂਜੀ, ਪਲੀਜ਼।
ਸਰ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਫਿਲਮ ਹੈਗੀ, ਉਹਦਾ ਟ੍ਰੇਲਰ ਦੇਖ ਕੇ ਪਤਾ ਲੱਗਦਾ ਹੈਗਾ ਵੀ ਇਹਦਾ ਕਨਸੈਪਟ ਹੈਗਾ ਇੱਕ ਇਨਸਾਨ ਜੋ ਕਿ ਸਟੂਡੈਂਟ ਹੈਗਾ, ਬਾਕਸਰ ਹੈਗਾ, ਉਹ ਨਸ਼ਾ ਵਿਰੁੱਧ ਇੱਕ ਕਰਪਟ, ਤੁਸੀਂ ਮਾਈਂਡ ਨਾ ਕਰਨਾ, ਇੱਕ ਸਿਸਟਮ ਦੇ ਕਰਪਟ ਅਫਸਰ ਨਾਲ ਪੂਰਾ ਜਦੋਜਹਿਦ ਕਰਦਾ ਹੈਗਾ। ਤੁਸੀਂ ਇਹ ਵੱਖਰਾ ਕਨਸੈਪਟ ਚ ਕੋਈ ਤੁਹਾਨੂੰ ਕੀ ਦਿੱਕਤ ਆ ਗਈ ਜਾਂ ਕਿਸ ਤਰੀਕੇ ਸਮਾਜ ਤੋਂ ਸਟੱਡੀ ਕੀਤੀ ਇਸ ਚੀਜ਼ ਤੇ ਵੀ ਇਹ ਤੁਸੀਂ ਕਿੱਥੋਂ ਵੀ ਇਹ ਜਿਹੜਾ ਹੈਗਾ ਵੀ ਇਹ ਸਾਰਾ ਕਨਸੈਪਟ ਪ੍ਰਿਪੇਅਰ ਕੀਤਾ, ਵੀ ਜਿਵੇਂ ਤੁਸੀਂ ਅਹ, ਗਾਂਧੀ ਸੀਗੀ ਜਾਂ ਹੋਰ ਸੀਗਾ ਤੁਹਾਡਾ, ਵੀ ਪਿਛਲੇ ਵੀ ਜਿਹੜੇ ਹੈਗੇ ਸੀਗੇ ਇਸ ਫਿਲਮ ਦੇ ਸੀਕੁਅਲ, ਉਹਨਾਂ ਨਾਲੋਂ ਵੱਖਰਾ ਹੈ?
ਆ ਤੁਹਾਡੇ ਸਵਾਲ ਦਾ ਜਵਾਬ ਮੈਂ ਦਿੰਦਾ। ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਬੋਲੇ ਨੇ। ਔਰ ਆਲਵੇਜ਼ ਜਦੋਂ ਇਹੋ ਜਿਹੇ ਭਰਾ ਖੜੇ ਨੇ ਤਾਂ ਪੰਜਾਬੀ ਸਿਨੇਮੇ ਦੀ ਸਪੋਰਟ ਹੋ ਰਹੀ ਹੈ, ਪੰਜਾਬੀ ਸਿਨੇਮੇ ਦੀ ਸਪੋਰਟ ਵਾਸਤੇ। ਔਰ ਸੱਚੀ ਤੁਸੀਂ ਗਾਂਧੀ ਦੇ ਟਾਈਮ ਤੇ ਐਫਰਟ ਕੀਤਾ ਕਿ ਅਸੀਂ ਨਵੇਂ ਸੀਗੇ, that time ਸਾਨੂੰ ਕੋਈ ਜਾਣਦਾ ਵੀ ਨਹੀਂ ਸੀ। ਤੁਸੀਂ ਇੱਕ ਸ਼ੋਅ ਤੋਂ ਫਿਲਮ ਨੂੰ ਚਾਰ ਸ਼ੋਅ ਤੱਕ ਲੈ ਗਏ। ਤੁਹਾਡੇ ਵਰਗੇ ਭਰਾਵਾਂ ਦੀ ਦੇ ਪਿਆਰ ਸਦਕਾ ਮੈਨੂੰ ਲੱਗਦਾ ਅੱਜ ਮੈਂ ਇੱਥੇ ਬੈਠਾ ਕਿ ਮੈਂ ਵੀਹ ਬਾਈ ਫਿਲਮਾਂ ਕਰ ਚੁੱਕਾ, ਤਾਂ ਤੁਹਾਡੇ ਵਰਗੇ ਭਰਾਵਾਂ ਦਾ ਜੇ ਸਹਿਯੋਗ ਰਿਹਾ, ਸਾਥ ਰਿਹਾ, ਤਾਂ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਨਿਰੰਤਰ ਕੰਮ ਕਰ ਰਿਹਾ। ਸੋ thank you Brar ਸਾਹਿਬ। ਔਰ ਭਾਈ ਦੇ ਕਹਿਣ ਤੇ ਅਹ ਸਾਡਾ ਪ੍ਰੋਗਰਾਮ ਵਾਕਈ ਕੁਝ ਹੋਰ ਸੀਗਾ, ਤਾਂ ਇੱਕ ਅਸੀਂ ਕੈਨਸਲ ਕੀਤਾ ਵਿੱਚੋਂ। ਮੈਂ ਕਿਹਾ ਨਹੀਂ, ਇੱਧਰ ਜ਼ਰੂਰ ਜਾ ਕੇ ਆਉਣਾ, ਬਹੁਤ ਪਿਆਰ ਕਰਦੇ ਆ। ਔਰ ਕਈ ਵਾਰ ਇਹਨਾਂ ਨੇ ਪਹਿਲਾਂ ਵੀ ਇਨਵਾਈਟ ਕੀਤਾ ਜਿੱਥੇ ਮੈਂ ਜਾ ਨਹੀਂ ਸਕਿਆ, ਕਿਉਂਕਿ ਰੁਝੇਵੇਂ ਇੰਨੇ ਹੁੰਦੇ ਆ ਜ਼ਿੰਦਗੀ ਦੇ ਵਿੱਚ, ਭੱਜ ਨੱਠ ਬਹੁਤ ਹੁੰਦੀ ਆ।
ਅਮਜੈਲ ਤੇ ਸੀ।
ਹਾਂਜੀ ਹਾਂ, ਸੋ ਮੈਂ ਕਿਹਾ ਯਾਰ ਉਹ ਲਾਂਭਾ ਉਤਾਰ ਕੇ ਆਉਣਾ ਪਿਛਲਾ ਜਿਹੜਾ ਹੈਗਾ, ਮੈਂ ਸਾਡੀ ਟੀਮ ਨੂੰ ਕਿਹਾ। ਸੋ ਪਿਆਰ ਹੈ ਤੁਹਾਡਾ ਜੀ, thank you very much. ਤੇ ਬਾਕੀ ਹੁਣ ਉਹਨੇ ਆਪਾਂ ਫਿਲਮ ਤੇ, ਪਹਿਲੀਆਂ ਜਿਹੜੀਆਂ ਦੋ ਫਿਲਮਾਂ ਆਈਆਂ ਸੀਗੀਆਂ ਜੀ, ਇੱਕ ਤੇ ਦੋ, ਉਹ ਕਿਸੇ ਦੀ ਲਾਈਫ ਤੇ ਆਧਾਰਿਤ ਸੀਗੀਆਂ ਦੋਵੇਂ।
ਹਾਂਜੀ, ਬਟ ਬਹੁਤ ਮਿਸਮੈਚਿੰਗ ਸੀਗੀਆਂ।
ਹਾਂ, ਜਿਵੇਂ ਇੱਕ ਮਿੰਟੂ ਗੁਰਸਰੀਆ ਤੇ ਸੀਗੀ, ਉਹਨਾਂ ਦੀ ਕਿਤਾਬ ਡਾਕੂਆਂ ਦਾ ਮੁੰਡਾ ਤੇ ਬੇਸਡ ਸੀਗੀ। ਜਿਹੜੀ ਸੈਕੰਡ ਵਾਲੀ ਸੀਗੀ ਉਹ ਸ਼ਰਾਰਤੀ ਤੱਤ ਤੇ ਸੀਗੀ, ਮੰਗਾ ਸਿੰਘ ਹੰਡਾਲ ਤੇ। ਇਹ ਇੱਕ ਫਿਕਸ਼ਨਲ ਸਟੋਰੀ ਹੈ ਜੀ। ਇਹ ਵੀ ਸਮਾਜ ਦੇ ਵਿੱਚ ਜੋ ਚੱਲ ਰਿਹਾ, ਆਲੇ ਦੁਆਲੇ ਬੁਰਾਈਆਂ ਚੱਲ ਰਹੀਆਂ ਨੇ, ਜੋ ਸਾਡੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ, ਜਿਹਦੇ ਵਿੱਚ ਸਿਸਟਮ ਦੇ ਲੋਕ ਵੀ ਜੁੜੇ ਹੁੰਦੇ ਨੇ, ਜਿਵੇਂ ਕਿ ਆਹ ਕੁੜੀ ਪਿੱਛੇ ਜੇ ਫੜੀ ਗਈ ਹੈ, ਜਿਹੜੀ ਪੁਲਿਸ ਵਾਲੀ ਕੁੜੀ ਸੀਗੀ, ਥਾਰ ਵਾਲੀ, ਬੜੀ ਮਸ਼ਹੂਰ ਹੋਈ ਹੈ। ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੇ ਵਿੱਚ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਉਂਦੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਦੇ ਅਗੇਂਸਟ ਫਿਲਮ ਹੈ ਜੀ ਕਿ ਜੇ ਤੁਸੀਂ ਹੀ ਜਿਹੜੀਆਂ ਜਿਵੇਂ ਨਸ਼ਾ ਕਾਲਜਾਂ ਸਕੂਲਾਂ ਦੇ ਵਿੱਚ ਵੰਡਿਆ ਜਾਂਦਾ, ਅਸੀਂ ਤਾਂ ਆਪਣੀਆਂ ਸ਼ਿਕਾਇਤਾਂ ਲੈ ਕੇ ਤੁਹਾਡੇ ਕੋਲ ਜਾਣਾ ਕਿ ਆਹ ਸਾਰਾ ਕੁਝ ਬੁਰਾ ਹੋ ਰਿਹਾ, ਇਹਨੂੰ ਰੋਕੋ। ਜੇ ਤੁਸੀਂ ਉਹਨਾਂ ਨਾਲ ਮਿਲ ਜਾਓਗੇ ਤਾਂ ਫਿਰ ਇਸ ਪੰਜਾਬ ਦਾ ਕੀ ਬਣਨਾ, ਪੰਜਾਬ ਦੇ ਯੂਥ ਦਾ ਕੀ ਬਣਨਾ? ਸੋ ਉੱਦਾਂ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਅਸੀਂ ਐਂਟਰਟੇਨ ਨੂੰ ਮੁੱਖ ਰੱਖਿਆ। ਤੁਹਾਨੂੰ ਹਸਾਊਗੀ ਫਿਲਮ, ਰਵਾਊਗੀ ਤੇ ਇੱਕ ਬਹੁਤ ਸੋਹਣਾ ਸੁਨੇਹਾ ਦੇ ਕੇ ਜਾਊਗੀ। ਔਰ ਬਾਕੀ ਇਹੋ ਜਿਹੀਆਂ ਫਿਲਮਾਂ ਦੀ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਨੂੰ ਜ਼ਰੂਰਤ ਹੈ, ਜੋ ਸਾਡੇ ਸਮਾਜ ਦੇ ਆਲੇ ਦੁਆਲੇ ਜੋ ਬੁਰਾਈਆਂ ਹੋ ਰਹੀਆਂ ਨੇ, ਜੋ ਵਿਚਰ ਰਿਹਾ, ਉਹਦੇ ਬਾਰੇ ਸਿਨੇਮਾ ਹੀ ਚੰਗੇ ਤਰੀਕੇ ਨਾਲ ਦਿਖਾ ਸਕਦਾ ਔਰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੇਰੇ ਨਾਲ ਕਬੀਰ ਦੁਹਾਨ ਮੇਰਾ ਵੀਰ, ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹ ਮੇਰੇ ਖਿਆਲ ਚ ਸਾਊਥ ਚ ਪਚੱਤਰ ਫਿਲਮਾਂ ਕਰ ਚੁੱਕੇ ਹੈ ਔਰ ਵੱਡੀਆਂ ਵੱਡੀਆਂ ਫਿਲਮਾਂ ਕਰ ਚੁੱਕੇ। ਹੁਣ ਮਾਰਕੋ ਚ ਇਹਨਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ, ਸੋ ਸਾਇਰਸ ਸਾਇਰਸ ਕਰਾ ਦੀ ਇਹਨਾਂ ਨੇ ਚਾਰੇ ਪਾਸੇ। ਸੋ ਹਾਂ, ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਜੀ ਫਿਲਮ ਦੇ ਵਿੱਚ ਔਰ ਆਬਵੀਅਸਲੀ ਇਹਨਾਂ ਦੇ ਆਉਣ ਨਾਲ ਸਾਡੀ ਫਿਲਮ, ਸਾਡਾ ਸਿਨੇਮਾ, ਉਹਨੂੰ ਵੀ ਫਰਕ ਪਿਆ।
ये भाई का प्यार है।
ਔਰ ਆਡੀਅੰਸ ਦੇਖਣਾ ਚਾਹੁੰਦੀ ਹੈ ਕਿ ਜਦੋਂ ਦੋ ਬੰਦੇ ਆਹਮੋ ਸਾਹਮਣੇ ਖੜੇ ਨੇ ਤਾਂ ਕੀ ਹੋਣਾ ਉਹਦੇ ਫਿਲਮ ਦੇ ਵਿੱਚ, ਹਨਾ?
दो शेर।
Next question sir.
ਔਰ ਇਹ ਇਹ ਹਰਿਆਣੇ ਤੋਂ ਨੇ, ਇਹ ਮੈਂ ਦੱਸਦਾ, ਇੱਕ ਪਾਸੇ ਪੰਜਾਬ ਹੈ ਤੇ ਇੱਕ ਪਾਸੇ ਹਰਿਆਣਾ, ਦੋਵੇਂ ਭਾਈ ਭਾਈ ਨੇ, ਪਰ ਇਹਦੇ ਵਿੱਚ ਦੋਹੇ ਟਕਰਾ ਰਹੇ ਨੇ। ਸੋ ਇਹ ਤਾਂ ਚਲੋ ਇੱਕ ਫਿਲਮੀ ਰੰਗ ਹੁੰਦਾ। ਬਾਕੀ ਤੁਹਾਡੀ ਪ੍ਰੈਸ ਦੀ ਆਲਵੇਜ਼ ਸਪੋਰਟ ਰਹੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਿਆ, ਵਧੀਆ ਲਿਖਿਆ। ਪੰਜਾਬੀ ਸਿਨੇਮੇ ਨੂੰ ਅੱਜ ਇਸ ਬੁਲੰਦੀਆਂ ਤੱਕ ਪਹੁੰਚਾਉਣ 'ਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿੰਨੇ ਵੀ ਤੁਸੀਂ ਖੜੇ ਹੋ, ਚਾਹੇ ਆਡੀਅੰਸ ਖੜੀ ਹੈ ਸਾਡੀ, ਚਾਹੇ ਤੁਸੀਂ ਪੱਤਰਕਾਰ ਭਾਈਚਾਰਾ ਹੈ, ਸਾਰੇ ਪੁਲਿਸ ਵਾਲੇ, ਸਾਰੇ ਜੀ, ਸਾਰੇ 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 ਸਾਰੇ।
ਪੁਲਿਸ ਵਾਲੇ ਭਰਾ।
ਪੁਲਿਸ ਤੇ ਤਾਂ ਫਿਲਮ ਵੀ ਬਣਾਈ ਸੀ ਅਸੀਂ ਡੀਐਸਪੀ ਦੇ, ਬੱਲੇ ਬੱਲੇ ਕਰਾਈ ਸੀ ਪੁਲਿਸ ਦੀ ਪੂਰੀ।
ਤੇ ਬਾਈ, ਫਿਲਮ ਦਾ ਸ਼ੂਟਿੰਗ ਦੇ ਦੌਰਾਨ ਜਾਂ ਉਹਦੀ ਪ੍ਰਮੋਸ਼ਨ ਦੌਰਾਨ ਕਿਹੋ ਜਿਹੀਆਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ? ਚੈਲੰਜ ਹਰ ਟਾਸਕ ਵਿੱਚ ਹੀ ਹੁੰਦੇ ਆ।
ਮੈਨੂੰ ਲੱਗਦਾ ਕਿ ਜਦੋਂ ਫਿਲਮ ਨੂੰ ਪ੍ਰਮੋਟ ਕਰਨਾ ਉਹ ਜ਼ਿਆਦਾ ਥੋੜਾ ਜਿਹਾ ਟਫ ਹੁੰਦਾ ਆਲਵੇਜ਼, ਕਿਉਂਕਿ ਗਰਾਊਂਡ ਲੈਵਲ ਤੇ ਜਾਣਾ ਹੁੰਦਾ, ਤੁਸੀਂ ਆਡੀਅੰਸ ਦੇ ਵਿੱਚ ਜਾਣਾ ਹੁੰਦਾ ਔਰ ਹਜ਼ਾਰਾਂ ਦਾ ਇਕੱਠ ਹੁੰਦਾ ਜੀ।
ग्राउंड लेवल पे।
ਸਾਰਾ ਹਰ ਬੰਦਾ ਖੜਾ ਹੁੰਦਾ ਕਿ ਯਾਰ ਚਾਹਣ ਵਾਲੇ ਖੜੇ ਹੁੰਦੇ ਨੇ, ਪਿਆਰ ਕਰਨ ਵਾਲੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕੋਈ ਸਾਡਾ ਨਾਮ ਬਣਿਆ, ਲੋਕ ਜਾਣਨ ਲੱਗੇ ਨੇ। ਤਾਂ ਉਦੋਂ ਬੜੀ ਨਿਰਾਸ਼ਾ ਹੁੰਦੀ ਹੈ ਜਦੋਂ ਹਰ ਬੰਦੇ ਨੂੰ ਮਿਲ ਮਿਲਿਆ ਨਹੀਂ ਜਾਂਦਾ, ਧੱਕਾ ਮੁੱਕੀ ਚੱਲ ਰਹੀ ਹੁੰਦੀ ਆ। ਤੇ ਜਿਹੜੇ ਸਾਡੇ ਭਰਾ ਹੁੰਦੇ ਨੇ ਬਾਉਂਸਰ ਵੀਰ, ਉਹਨਾਂ ਦੀ ਆਪਣੀ ਡਿਊਟੀ ਹੁੰਦੀ ਹੈ, ਉਹਨਾਂ ਨੇ ਸਾਨੂੰ ਸੇਫ ਰੱਖਣਾ ਹੁੰਦਾ ਵੀ ਇਹਨਾਂ ਨੂੰ ਕਿਸੇ ਪਾਸੋਂ ਕੋਈ ਨੁਕਸਾਨ ਨਾ ਹੋ ਜੇ। ਪਰ ਸਾਡਾ ਦਿਲ ਕਰਦਾ ਹੁੰਦਾ ਕਿ ਯਾਰ ਸਾਰਿਆਂ ਨਾਲ ਫੋਟੋਆਂ ਕਰਾਈਏ, ਪਰ ਉਹ ਹੋ ਨਹੀਂ ਸਕਦੀਆਂ ਕਿਉਂਕਿ ਇੱਕ ਪਾਸੇ ਇੰਨੇ ਬੰਦੇ ਖੜੇ ਹੁੰਦੇ ਨੇ ਤਾਂ ਉਹ ਥੋੜਾ ਜਿਹਾ ਔਖਾ ਹੋ ਜਾਂਦਾ। ਚੁਣੌਤੀਆਂ ਹੁੰਦੀਆਂ ਨੇ, ਕਈ ਲੋਕ ਖੁਸ਼ ਹੁੰਦੇ ਆ, ਕਈ ਨਾਰਾਜ਼ ਹੁੰਦੇ ਨੇ, ਸਾਰਿਆਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ।
ਜ਼ਿਆਦਾਤਰ ਐਕਸ਼ਨ ਫਿਲਮਾਂ 'ਚ ਹੀ ਕਿਉਂ ਨਜ਼ਰ ਆਉਂਦੇ?
ਕਿਉਂਕਿ ਵੀਰੇ ਤੁਸੀਂ ਕਹਿੰਦੇ ਹੋ ਵੀ ਐਕਸ਼ਨ ਹੀ ਕਰ, ਪਿਆਰ ਵਾਲੀਆਂ ਕਰਨੀ ਦਿੰਦੇ ਮੈਨੂੰ।
ਦੇਵ ਭਾਜੀ,
ਮੈਂ ਕੀ ਕਰਾਂ ਦੱਸੋ? ਮੈਂ ਤਾਂ ਬ- ਆਹ ਉੱਚਾ ਦਰ ਬਾਬੇ ਨਾਨਕ ਦਾ ਵੀ ਕਰਕੇ ਦੇਖੀ ਹੈ, ਸ਼ਰੀਕ ਵੀ ਆਈ ਸੀ ਹਨਾ, ਅਲੱਗ ਤਰ੍ਹਾਂ ਦਾ ਸਿਨੇਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਮਧਾਣੀ ਆਉਣੀ ਹੈ, ਹੁਣ ਦੇਖਦੇ ਹਾਂ ਤੁਸੀਂ ਕੀ ਪਿਆਰ ਦਿੰਦੇ ਹੋ। ਹੁਣ ਐਕਸ਼ਨ ਤੁਸੀਂ ਕਹਿੰਦੇ ਹੋ ਨਹੀਂ ਯਾਰ ਤੇਰਾ ਐਕਸ਼ਨ ਹੀ ਸੂਤ ਹੈ, ਮੈਂ ਕਿਹਾ ਫਿਰ ਉਹੀ ਲਓ। ਹਾਂ, thank you ਜੀ।
ਤੁਹਾਡੀ ਹਾਂਜੀ, ਜਿਸ ਤਰੀਕੇ ਦੀ ਤੁਹਾਡੀ ਇਹ ਡੈਬਿਊ ਫਿਲਮ ਹੈ, ਜਿਵੇਂ ਦੇਵ ਡੀਐਸਪੀ ਸੀ, ਉਸ ਦੌਰਾਨ ਤੁਸੀਂ ਫਿਲਮ 'ਚ ਸ਼ੂਟਿੰਗ ਕਰਨ ਲੱਗੇ ਤੁਹਾਨੂੰ ਦਿੱਕਤ ਵੀ ਆਈ ਸੀ ਕਿ ਪਿੰਡ ਵਾਲਿਆਂ ਨੇ ਰੋਕਿਆ ਸੀ। ਤੁਸੀਂ ਉੱਤਰਾਖੰਡ ਦੀ ਸ਼ੂਟਿੰਗ ਕੀਤੀ ਹੈ ਇਸ ਫਿਲਮ ਦੀ, ਇੱਕ ਪੰਜਾਬੀ ਫਿਲਮ ਦੀ ਉੱਤਰਾਖੰਡ 'ਚ, ਹੈਪੀ ਰੋਡੇ ਸਾਹਿਬ ਡਾਇਰੈਕਟਰ ਸੀਗੇ। ਤੁਹਾਨੂੰ ਉੱਥੋਂ ਦੇ ਕਿੱਦਾਂ ਲੱਗਿਆ ਵੀ ਉੱਥੋਂ ਦਾ ਪੰਜਾਬੀ ਫਿਲਮ ਨੂੰ ਐਕਸੈਪਟੇਬਲ ਹੈ ਵੀ, ਤੇ ਤੁਹਾਨੂੰ ਕਿੱਦਾਂ ਲੱਗਿਆ ਇੱਕ ਪੰਜਾਬੀ ਫਿਲਮ 'ਚ ਡੈਬਿਊ ਕਰਕੇ?
सर देखो, अ, मैं हरियाणा से हूँ। मैं हर इंटरव्यू में बोलता हूँ कि हरियाणा पंजाब एक माँ के दो बेटे, करवट बदल के लेटे।
ਹਾਂਜੀ,
और मैं यहाँ शूट कर रहा हूँ, मैं मुझे ऐसा फील हो रहा है कि मैं अपने होम टाउन में शूट कर रहा हूँ। तो अ, मैं बहुत टाइम से तलाश में था एक पंजाबी फिल्म की। मुझे नहीं लगता कि इससे बड़ा डेब्यू हो सकता है कि it's a big brand. भाई की तीसरी मूवी है ये, थर्ड पार्ट है डाकू दा ਮੁੰਡਾ ना, तो it's a big brand, इससे बड़ी फ्रेंचाइजी और मेरे लिए उससे बड़ी फिल्म क्या होगी यार।
ਥਰਡ ਪਾਰਟ ਹੈ ਜਾਂ third part ਹੈ।
ਨਾਮੀ franchise Punjabi
very big franchise and बड़ा प्रोडक्शन हाउस है। अ, अ, चहल साहब ने बहुत कोई कमी नहीं रखी, क्रिएटिव एक्सपेरिमेंट कुछ नहीं। तो I am very happy I am part of Punjabi cinema now. और भाई के साथ काम करके, अ, मतलब एक्टर की तरह तो काम करा ही नहीं हमने, भाई की तरह काम करा है, तो प्यार मोहब्बत और बढ़ जाएगा हरियाणा पंजाब में।
ਇਸ ਫਿਲਮ 'ਚ ਜਿਹੜਾ ਸਿੱਧੂ ਮੂਸੇਵਾਲਾ ਸਾਹਿਬ ਦਾ Song ਹੈ, ਤੁਸੀਂ ਉਹਨੂੰ ਟ੍ਰਿਬਿਊਟ ਕੀਤਾ। ਇੱਕ ਇੱਕ ਲਾਸਟ ਕੁਐਸਚਨ ਹੀ ਹੈ, ਸਿੱਧੂ ਮੂਸੇਵਾਲਾ ਸਾਹਿਬ ਨੂੰ ਤੁਸੀਂ ਟ੍ਰਿਬਿਊਟ ਕੀਤਾ, ਉਸ ਜਿਹੜਾ ਹੈਗਾ ਦੇ ਵਿੱਚ ਤੁਸੀਂ ਵੀ ਪਹਿਲਾਂ ਇਹ ਕਿਸੇ ਹੋਰ ਤੋਂ ਸਟਰਗਲ ਕਰਕੇ ਰਾਈਟਸ ਲਏ, ਫਿਰ ਸਭ ਕੁਝ ਲਿਆ ਹੈਗਾ, ਇਸ ਤੁਸੀਂ ਪ੍ਰੀ ਪਲਾਨ ਸੀਗਾ ਕਿ ਇਹ ਬਾਅਦ ਚੋਂ ਸਟੋਰੀ ਤੋਂ ਬਾਅਦ ਐਡ ਕੀਤਾ?
ਨਹੀਂ, ਇਹ ਇਹ ਵੀਰੇ ਅਸੀਂ ਦੋ ਦੇ ਵਿੱਚ ਵੀ ਸਿੱਧੂ ਬਾਈ ਦਾ ਗਾਣਾ ਲੈਣਾ ਚਾਹੁੰਦੇ ਸੀ।
ਸਰ,
ਪਹਿਲੀ ਚ ਤਾਂ ਹੈਗਾ ਸੀ ਇਹ, ਬਟ ਦੋ ਦੇ ਵਿੱਚ ਬਾਈ ਬਾਹਰ ਸੀਗਾ, ਸੋ ਸਰਕਮਸਟੈਂਸਸ ਇਹੋ ਜਿਹੇ ਬਣੇ ਕਿ ਉਹ ਚੀਜ਼ ਬਣ ਹੀ ਨਹੀਂ ਪਾਈ। ਸੋ ਹੁਣ ਕੀ ਹੈ ਕਿ ਸਾਨੂੰ ਸੀਗਾ ਕਿ ਯਾਰ ਜੇ ਹੁਣ ਬਾਈ ਹੁੰਦਾ ਇਸ ਦੁਨੀਆ ਤੇ ਜ਼ਰੂਰ ਗਾਣਾ ਲੈਂਦੇ। ਤਾਂ ਫਿਰ ਇੱਕ ਅਸੀਂ ਕਿਹਾ ਡਾਲਰ ਹੀ ਚਲਾਉਨੇ ਆ ਤੇ ਨਾਲੇ ਬਾਈ ਨੂੰ ਟ੍ਰਿਬਿਊਟ ਦਿੰਦੇ ਆ। ਪਹਿਲਾਂ ਸਾਡਾ ਇਰਾਦਾ ਇਹ ਵੀ ਸੀਗਾ ਕਿ ਅਸੀਂ ਗਿਆਰਾਂ ਜੂਨ ਨੂੰ ਫਿਲਮ ਲੈ ਕੇ ਆਈਏ, ਰਿਲੀਜ਼ ਕਰੀਏ ਬਾਈ ਦੇ ਜਨਮ ਦਿਨ ਵਾਲੇ ਦਿਨ।
ਬੈਸਟ ਟ੍ਰਿਬਿਊਟ ਆ ਸਰ।
ਤੇ ਫਿਰ ਕਈ ਵਾਰ ਸੌ ਚੀਜ਼ਾਂ ਹੋ ਜਾਂਦੀਆਂ ਨੇ, ਤਿਆਰ ਨਹੀਂ ਹੁੰਦੇ ਆ, ਪ੍ਰਪੇਅਰ ਨਹੀਂ ਹੁੰਦੇ ਤੁਸੀਂ, ਤਾਂ ਫਿਰ ਤੇਰਾਂ ਜੂਨ ਨੂੰ ਨਹੀਂ ਸੀ, ਗਿਆਰਾਂ ਜੂਨ ਤੇ ਫਿਲਮ ਉਹਨਾਂ ਨੂੰ ਟ੍ਰਿਬਿਊਟ ਕਰਨੀ ਸੀਗੀ। ਇਹ ਫਿਲਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਮਿਲਣਾ, ਉਹ ਅਸੀਂ ਹਾਲੇ ਰਿਵੀਲ ਨਹੀਂ ਕਰ ਰਹੇ, ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੇ ਮਿਲੂਗਾ ਜਾ ਕੇ।
ਦੇਵ ਜੀ, ਇੱਕ ਮੋਟੀਵੇਸ਼ਨਲ ਜਿਹਾ ਡਾਇਲੌਗ ਜ਼ਰੂਰ ਸਾਨੂੰ ਸ਼ੇਅਰ।
ਮੇਰੇ ਮੋਟੀਵੇਸ਼ਨਲ ਡਾਇਲੋਗ ਉਹ ਉਹ ਇਹਦੇ ਵਾਲਾ ਹੈਗਾ ਨਾ ਯਾਰ, ਅਹ, ਇਹਦੇ ਵਿੱਚ ਹੀ ਆ ਡਾਕੂਆਂ ਦਾ ਮੁੰਡਾ ਤਿੰਨ ਦੇ ਵਿੱਚ।
गांधी की
ਸੋ ਕਹਿੰਦਾ ਕਿ ਉਹ ਇੱਕ ਚਿੱਟਾ ਵੇਚਣ ਵਾਲੇ ਨੂੰ ਫੜ ਲੈਂਦਾ, ਤਾਂ ਜਦੋਂ ਆਉਂਦੇ ਨੇ ਉਹਨੂੰ ਅਹ, ਫੜਨ ਪੁਲਿਸ ਵਾਲੇ, ਤਾਂ ਉਹਨਾਂ ਨੂੰ ਕਹਿੰਦਾ ਕਿ ਸਭ ਤੁਸੀਂ ਇਹਨੂੰ ਜਾ ਕੇ ਬਾਹਰ ਛੱਡ ਦੋਗੇ, ਕੱਲ ਨੂੰ ਤੁਹਾਡੇ ਜਵਾਕ ਵੀ ਇਹਨਾਂ ਹੀ ਯੂਨੀਵਰਸਿਟੀਆਂ, ਇਹਨਾਂ ਕਾਲਜਾਂ 'ਚ ਪੜ੍ਹਨ ਆਉਣਗੇ। ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਤੁਹਾਡੇ ਬੱਚੇ ਵੀ ਇਸੇ ਚੁ- ਅਹ ਚੁੰਗਲ 'ਚ ਫਸਣਗੇ ਜੇ ਤੁਸੀਂ ਇਹ ਚੀਜ਼ਾਂ ਕੰਟਰੋਲ ਨਾ ਕੀਤੀ। ਸੋ ਇਦਾਂ ਦੀ ਇੱਕ ਮੋਟੀਵੇਸ਼ਨਲ ਸਪੀਚ ਹੈ ਜੀ, ਤੇ ਇਹ ਜਦੋਂ ਤੁਸੀਂ ਫਿਲਮ ਦੇਖੋਗੇ ਉਹ 'ਚ ਹੀ ਮਜ਼ਾ ਆਊਗਾ, ਕਿਉਂਕਿ ਪਿੱਛੇ ਮਿਊਜ਼ਿਕ ਟਾਂ ਟਾਂ ਡਿਸ਼ੂ ਡਿਸ਼ੂ ਹੋਊਗੀ, ਫੇਰ ਹੀ ਮਜ਼ਾ ਆਉਂਦਾ ਇਸ ਚੀਜ਼ ਦਾ।
ये नया नया सिनेमा है पंजाब के लिए इन टर्म्स ऑफ एक्शन और जो डीओपी के फ्रेम्स है, बहुत बड़ी पिक्चर है।
ਭਾਈ ਮੈਂ ਪਾਣੀ ਪੀਊਂਗਾ ਜੀ, ਮੈਂ ਹੋਰ ਕੁਝ ਨਹੀਂ ਲੈਣਾ, ਅਸੀਂ ਲੰਚ ਕਰਕੇ ਤੁਰੇ ਸੀਗੇ।
We need all your support.
Thank you very much.
ਦੇਵ ਜੀ,
ਹੈ ਜੀ। ਪਹਿਲੀ ਵੀ ਮੈਂ ਤਾਂ ਫਿਲਮ ਬਣਾਈ ਸੀ ਜਿਹੜੀ ਅ, ਸਮਾਜ ਨੂੰ ਕੋਈ ਸੁਨੇਹਾ ਦੇ। ਮੇਰਾ ਤਾਂ ਇਦਾਂ ਦਾ ਹੀ ਮਾਈਂਡ ਸੈੱਟ ਹੋ ਗਿਆ ਜੀ, ਉਹ ਸੀ ਕਬੱਡੀ ਇੱਕ ਮੁਹੱਬਤ। ਉਹਦੇ ਵਿੱਚ ਵੀ ਇਹੀ ਸੀਗਾ ਕਿ ਜਿਹੜੀ ਕਬੱਡੀ ਆ, ਉਹ ਸਟੀਰੋਇਡ ਦੀ ਗੇਮ ਨਹੀਂ, ਉਹ ਜ਼ੋਰ ਦੀ ਗੇਮ ਹੈ। ਨਸ਼ੇ ਲੈ ਕੇ ਨਾ ਖੇਡੋ, ਕੋਈ ਪਾਵਰ ਵਧਾਉਣ ਵਾਲੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਉਹ ਲੈ ਕੇ ਨਾ ਖੇਡੋ, ਜ਼ੋਰ ਨਾਲ ਖੇਡੋ। ਤੇ ਜ਼ੋਰ ਦੀ ਖੇਡ ਅਸੀਂ ਪਹਿਲੀ ਤੋਂ ਹੀ ਮੈਸੇਜ ਦਿੱਤਾ ਸੀ।
ਜੀ
ਸਟਾਰ ਕਾਸਟ 'ਚ ਕਬੀਰ ਦੁਹਾਨ ਹੈ ਜੀ, ਬਾਣੀ ਸੰਧੂ ਹੈ, ਇੱਕ ਕੁੜੀ ਸਾਊਥ 'ਚ ਕੰਮ ਕਰਦੀ ਹੈ, ਉਹ ਵੀ ਚੰਗਾ ਲੀਡ 'ਚ ਆਉਂਦੀ ਹੈ, ਦ੍ਰਿਸ਼ਟੀ ਤਲਵਾਰ ਉਹ ਹੈ। ਕਵੀ ਸਿੰਘ ਆ ਮੁੰਡਾ, ਬਹੁਤ ਸਾਰੀਆਂ ਫਿਲਮਾਂ 'ਚ ਤੁਸੀਂ ਦੇਖਿਆ ਹੋਊਗਾ। ਸੋ ਇੱਕ ਕੈਨੇਡਾ ਤੋਂ ਨੇ ਆਰਟਿਸਟ ਜਿਹੜੇ ਕਿ ਹੁਣ ਪਿੱਛੇ ਜੇ ਨਾਨਕ ਜਹਾਜ਼ ਫਿਲਮ ਦੇ ਵਿੱਚ ਮੇਨ ਵਿਲਨ ਆਏ ਸੀ, ਕਾਸੋਆਣਾ ਜੀ, ਉਹ ਨੇ। ਤੇ ਇੱਕ ਮੁੰਡਾ ਪਹਿਲਾਂ ਬਹੁਤ ਮਾਡਲਿੰਗ ਗਾਣਿਆਂ 'ਚ ਬੜਾ ਹਿੱਟ ਹੋਇਆ, ਨ- ਨਵੀਂ ਭੰਗੂ, ਉਹ ਬੜੀ ਦੇਰ ਬਾਅਦ ਆ ਰਿਹਾ। ਸੋ ਸਾਰੀ ਕਾਸਟ ਫਰੈਸ਼ ਹੈ ਔਰ ਸਾਰੇ ਥੀਏਟਰ ਦੇ ਕਲਾਕਾਰ ਨੇ, ਚੰਗੇ ਮਜ਼ੇ ਹੋਏ ਕਲਾਕਾਰ।
ਦੇਵ ਜੀ, ਇੱਕ ਠਾਕੁਰ ਪਾਕਿਸਤਾਨ ਦਾ ਜੋ ਕਲਾਕਾਰ ਹੈ, ਪੰਜਾਬੀ ਚ ਉਹ ਨਾਮ ਕਮਾਇਆ, ਕੀ ਉਹਨਾਂ ਦੀ ਕੋਈ ਕਮੀ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ?
ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ। ਉਹਨੇ ਕਿਹੜੀ ਫਿਲਮ ਚਲਾਈ ਹੈ ਮੈਨੂੰ ਦੱਸੋ? ਉਹ ਤਾਂ ਐਵੇਂ, ਉਹ ਤਾਂ ਉਹਦੇ ਵੀ ਜਿਹੜੇ ਨਾਲ ਦੇ ਨੇ ਉਹ ਵੀ ਉਹਦੇ ਛਿੱਤਰ ਮਾਰੀ ਜਾਂਦੇ ਨੇ ਵੀ ਤੂੰ ਕਿਉਂ ਬਕਵਾਸ ਕਰੀ ਜਾਂਦਾ, ਸਾਡਾ ਜੇ ਮਾੜਾ ਮੋਟਾ ਕਦੇ ਥੋੜਾ ਬਹੁਤ ਖੁੱਲਦਾ ਕੰਮ ਤੂੰ ਉਹ ਵੀ ਬੰਦ ਕਰਾਤਾ। ਸੋ ਉਹਨੇ ਕਿਹੜੀ ਫਿਲਮ ਚਲਾਈ ਹੈ? ਤੁਹਾਨੂੰ ਲੱਗਦਾ ਅਮਰਿੰਦਰ ਗਿੱਲ ਨੂੰ ਕਿਸੇ ਠਾਕੁਰ ਦੀ ਲੋੜ ਹੈ? ਉਹਦੀਆਂ ਫਿਲਮਾਂ ਤਾਂ ਵੈਸੇ ਹੀ ਹਿੱਟ ਹੁੰਦੀਆਂ ਨੇ। ਚੱਲ ਮੇਰਾ ਪੁੱਤ ਇੱਕ ਸੀਰੀਜ਼ ਚੱਲੀ ਹੋਈ ਆ, ਉਹ ਵੀ ਅਮਰਿੰਦਰ ਗਿੱਲ ਬਾਈ ਹੈ ਤਾਂ ਚੱਲੀ ਹੈ। ਹੋਰ ਕਿਹੜੀ ਫਿਲਮ ਹੈ ਜਿਹੜੀ ਉਹਨਾਂ ਦੀ ਹਿੱਟ ਹੋਈ ਹੈ ਜਿਹਦੇ ਚੋਂ ਆਏ ਨੇ, ਦੱਸੋ ਮੈਨੂੰ? ਇੱਕ ਵੀ ਨਹੀਂ। ਸਾਰੀਆਂ ਇੰਗਲੈਂਡ ਸ਼ੂਟ ਹੋਈਆਂ ਨੇ, ਉਹਨਾਂ 'ਚ ਇੱਕ ਵੀ ਫਿਲਮ ਹਿੱਟ ਨਹੀਂ ਹੋਈ। ਉਹ ਤਾਂ ਹੁਣ ਗੱਲਾਂ ਦਾ ਕੜਾਹ ਬਣਾਈ ਜਾਂਦਾ, ਬਣਾਈ ਜਾਣ ਤੋਂ ਹੁਣ ਫਰਸਟ੍ਰੇਟ ਹੋ ਗਿਆ, ਉਹਨੂੰ ਪਤਾ ਕਿ ਇੰਡਸਟਰੀ ਚੋਂ ਬੰਦ ਹੋ ਗਿਆ, ਇਧਰੋਂ ਮੇਰਾ ਕੰਮ ਖਤਮ ਹੋ ਗਿਆ। ਸੋ ਵਧੀਆ ਨਾ ਸਾਡੇ ਪੰਜਾਬ ਦੇ ਕਲਾਕਾਰ ਆਉਣਗੇ ਯਾਰ, ਉਹਨਾਂ ਨੂੰ ਕਿਉਂ ਕੰਮ ਦਈਏ ਅਸੀਂ? ਅਸੀਂ ਆਪਣੇ ਪੰਜਾਬ ਦੇ ਜਿਹੜੇ ਸਾਡੇ ਮੁਲਕ ਬਾਰੇ ਬੋਲਦੇ ਆ, ਉਹਨਾਂ ਨੂੰ ਅਸੀਂ ਕਿਉਂ ਕੰਮ ਦਈਏ? ਅਸੀਂ ਆਪਣੇ ਪੰਜਾਬ ਦੇ ਕਲਾਕਾਰਾਂ ਨੂੰ ਕੰਮ ਦਈਏ।
ਪੰਜਾਬ ਦੇ ਲੋਕ ਇੱਕ ਹਾਸੇ ਖੇਡੇ ਜਾਂ ਕਾਰਟੂਨ ਟਾਈਪ ਦੀਆਂ ਫਿਲਮਾਂ ਦੇਖਣਾ ਚਾਹੁੰਦੇ, ਜਿਸ ਤਰ੍ਹਾਂ ਤੁਸੀਂ ਐਕਸ਼ਨ ਫਿਲਮਾਂ ਕਰਦੇ ਜਾਂ ਪੰਜਾਬੀ ਸੱਭਿਆਚਾਰ ਨਾਲ ਕੋਈ ਹੈ ਜ਼ਮੀਨੀ ਵਿਵਾਦ।
ਨਹੀਂ, ਦੇਖੋ ਬਾਈ ਜੀ, ਇੱਕ ਰੰਗ ਹੁੰਦੇ ਆ ਸਿਨੇਮੇ ਦੇ। ਸਿਨੇਮਾ ਸਿਰਫ ਇੱਕੋ ਤਰ੍ਹਾਂ ਦਾ ਨਹੀਂ ਚੱਲਦਾ ਕਦੇ ਵੀ। ਆਪਾਂ ਰੋਜ਼ ਇੱਕੋ ਤਰ੍ਹਾਂ ਦੀ ਸਬਜ਼ੀ ਨਹੀਂ ਖਾਂਦੇ, ਇੱਕੋ ਤਰ੍ਹਾਂ ਦੇ ਕੱਪੜੇ ਨਹੀਂ ਪਾਉਂਦੇ। ਸਿਨੇਮਾ ਸੇਮ ਹੀ ਚੀਜ਼ਾਂ ਹੁੰਦੀਆਂ ਸਾਡੀ ਲਾਈਫ 'ਚ। ਸੋ ਆਪਾਂ ਕੋਈ ਕਾਰ ਵੀ ਲੈ ਲਈ, ਆਪਾਂ ਸਾਲ ਬਾਅਦ ਕਹਿੰਦੇ ਹਾਂ ਬਦਲ ਦਈਏ ਯਾਰ, ਚਲਾ ਲਈ, ਕੋਈ ਹੋਰ ਨਵੀਂ ਟਰਾਈ ਕਰਦੇ ਹਾਂ। ਸੋ ਇਦਾਂ ਹੀ ਐਕਸ਼ਨ, ਕਾਮੇਡੀ, ਰੋਮਾਂਟਿਕ, ਇਹ ਰੰਗ ਨੇ। ਹਰ ਰੰਗ ਦੀ ਫਿਲਮ ਆਉਣੀ ਚਾਹੀਦੀ ਹੈ। ਔਰ ਸਾਡੇ ਸੁਭਾਅ ਨੇ ਪੰਜਾਬੀਆਂ ਦੇ ਕਿ ਅਸੀਂ ਮਖੌਲੀਏ ਸੁਭਾਅ ਦੇ ਵੀ ਹਾਂ ਤੇ ਅਸੀਂ ਗਰਮ ਸੁਭਾਅ ਦੇ ਵੀ ਹਾਂ। ਸਾਡੇ ਤਰੀਕੇ ਅਲੱਗ-ਅਲੱਗ ਨੇ, ਹਨਾ। ਅਸੀਂ ਹੱਸਣਾ ਵੀ ਜਾਣਦੇ ਹਾਂ, ਪਰ ਜੇ ਸਾਡੇ ਤੇ ਭੀੜ ਪੈਂਦੀ ਹੈ ਕੋਈ ਤਾਂ ਅਸੀਂ ਖੜਨਾ ਵੀ ਜਾਣਦੇ ਹਾਂ। ਸੋ ਇਹ ਰੰਗ ਨੇ। ਸੋ ਇਹ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਹੱਸਣਾ ਖੇਡਣਾ, ਹਰ ਤਰ੍ਹਾਂ ਦੇ ਰੰਗ ਵਧੀਆ ਲੱਗਦੇ ਆ ਸਿਨੇਮੇ ਦੇ ਵਿੱਚ।
ਸਰ, ਜਿੱਥੋਂ ਤੱਕ ਮੈਨੂੰ ਪਤਾ।
कबीर जी, कैसा लग रहा है साउथ से पंजाब में आकर?
ਪੰਜਾਬੀ ਸਮਝਦੇ ਆ ਵੀਰੇ, ਪੰਜਾਬੀ 'ਚ ਗੱਲ ਕਰੋ।
ਪੰਜਾਬੀ ਚ ਕਿਵੇਂ ਦੇਖਦੇ ਹੋ ਤੁਸੀਂ?
मैंने बोला भाई पीछे लाइन में कि मैं I am feeling like ये मेरा होम टाउन है, बड़ा चंगा लग रहा है यार। और भाई देव के साथ काम करके तो और मतलब मैं क्या कहूँ, दिल गार्डन गार्डन हो गया। <laughs> तो I very happy कि I am part of Punjabi cinema now. मैं बहुत टाइम से एक अच्छी फिल्म की तलाश में था। ऐसा नहीं है कि मैं हिंदी नहीं कर रहा हूँ या साउथ ही करता हूँ। I am cinema lover. मुझे अच्छी स्क्रिप्ट मिलती है तो मैं सब करूँगा। और जिस दिन कहानी सुनी और जब बताया कि पार्ट थ्री है, सो मैंने इमीडिएटली यस बोला एंड फिर भाई से मुलाकात हुई एंड बैठ के हमने डिस्कशन की, यार इसको और कैसे बड़ा कर सकते हैं। तो पिक्चर अलग लेवल की है। आप जब देखो, ट्रेलर आपने देखा, टीजर आपने देखा है, जिस दिन थिएटर में जाओगे तो और नई चीजें देखने को मिलेंगी।
ਅੱਜ ਇੱਕ ਗਾਣਾ ਵੀ ਖੋਲਣਾ ਸਾਡਾ ਗੁਲਾਬ ਸਿੱਧੂ ਬਾਈ ਦਾ, ਪੰਜ ਵਜੇ ਆਉਣਾ। ਆ ਗਿਆ ਉਹ, ਆਉਣਾ ਆ ਗਿਆ ਰਾਜੇ? ਅੱਛਾ, ਉਹ ਅਸੀਂ ਰਿਲੀਜ਼ ਕਰਨਾ ਜੀ ਅੱਜ ਗਾਣਾ, ਉਹ ਆਊਗਾ। ਗਾਣੇ ਨਾਲ ਹੋਰ ਤੁਹਾਨੂੰ ਲੱਗੂਗਾ ਕਿ ਯਾਰ ਗੱਲਬਾਤ ਹੈ।
और पिछले कुछ टाइम से पंजाबी सिनेमा बहुत ऊपर आया है। Cinema has no language barrier sir.
बिल्कुल। हाँ, लगता है कि कबीर आने वाली अ, जो कह सकते हैं पंजाबी फिल्मों में दिखेंगे?
सर, मेरे को ऑलरेडी एक फिल्म ऑफर हो गई, बस कहानी समझ नहीं आई, मैंने मना कर दिया और बाकी कुछ नहीं। तो आएगी जरूर सर, बिल्कुल।
ਨਹੀਂ, ਇਦੋਂ ਬਾਅਦ ਬਾਈ ਕੋਲ ਆਫਰ ਹੀ ਆਫਰ ਆਉਣੀ ਹੈ ਪੰਜਾਬੀ ਸਿਨੇਮਾ ਤੋਂ। ਹਾਂ,
ਬਾਈ ਜੀ, ਤੁਹਾਡੀ ਕੋਈ ਬਾਈ ਬਾਲੀਵੁੱਡ ਦੀ ਕੋਈ ਕਿਸੇ ਤਰ੍ਹਾਂ?
ਬਾਲੀਵੁੱਡ ਜਾਵਾਂਗੇ ਜੀ ਆਪਾਂ, ਠਾਠ ਨਾਲ, ਟੌਰ ਟੌਰ ਨਾਲ ਜਾਵਾਂਗੇ ਆਪਾਂ।
ਕਰਾਂਗੇ ਇੱਕ ਹੋਰ ਪਿਕਚਰ ਭਾਈ ਦੋਨੋਂ ਮਿਲ ਕੇ।
ਇਹ ਨਹੀਂ ਜਾਂਦੇ ਵੀ ਕੋਈ ਸਾਈਡ ਕਰੈਕਟਰ ਇਹ ਕਰ ਲਿਆ, ਉਹ ਕਰ ਲਿਆ। ਜਾਵਾਂਗੇ ਜਿਵੇਂ ਲੀਡ 'ਚ ਜਿਹੜਾ ਆਪਣੇ ਆਪ ਨੂੰ ਢੁਕਦਾ ਹੋਊਗਾ, ਜਿਹੜਾ ਲੱਗਦਾ ਹੋਊਗਾ, ਉਹੋ ਜਿਹੇ ਕਰੈਕਟਰ ਲਈ ਜਾਵਾਂਗੇ।
ਮਤਲਬ ਜਿੱਧਰ ਬਾਲੀਵੁੱਡ ਵਾਲੇ ਰਿੰਗ ਕੇ ਆਉਣਗੇ ਵੀ ਚੱਲ।
ਨਹੀਂ, ਮੈਨੂੰ ਆਫਰ ਆਈਆਂ ਜੀ, ਪਰ ਮੈਂ ਨਹੀਂ, ਤੁਹਾਡੇ ਮਨਪਸੰਦ ਦਾ ਰੋਲ ਨਹੀਂ, ਕਿਉਂਕਿ ਇੱਥੇ ਵਧੀਆ ਪਿਆਰ ਮਿਲ ਰਿਹਾ ਹੈ, ਵਧੀਆ ਇੱਜ਼ਤ ਹੈ। ਤਾਂ ਇੱਕ ਸੀਰੀਜ਼ ਆਫਰ ਹੋਈ ਸੀ ਮੈਨੂੰ, ਵੱਡੀ ਸੀਰੀਜ਼ ਸੀਗੀ ਉਹ Amazon the, but ਉਹ ਚ ਕੁਝ ਇਹੋ ਜਿਹੇ ਸੀਨ ਸੀਗੇ ਜਿਹੜੇ ਕਿ ਪਰਿਵਾਰਾਂ ਦੇ ਵਿੱਚ ਬੈਠ ਕੇ ਮੈਂ ਮਨਾ ਕਰਤਾ ਵੀ ਇੱਜ਼ਤ ਕਮਾਉਣ ਵਾਲੇ ਲੋਕ ਆ, ਅਸੀਂ ਇੱਜ਼ਤ ਕਮਾਉਣ ਵਾਲੇ ਨਹੀਂ ਆ। ਬੜੀ ਮੁਸ਼ਕਲ ਸਾਨੂੰ ਪਿਆਰ ਮਿਲਿਆ ਲੋਕਾਂ ਦਾ। ਸੋ ਪੈਸਾ ਮੁੱਖ ਨਹੀਂ ਰੱਖਦਾ ਹੈਗਾ, ਸਭ ਤੋਂ ਪਹਿਲਾਂ ਇੱਜ਼ਤ ਮੁੱਖ ਰੱਖਦੀ ਹੈ ਤੁਹਾਡੀ, ਸੈਲਫ ਰਿਸਪੈਕਟ।
ਫੈਨਸ ਨੂੰ ਕੀ ਅਪੀਲ ਕਰਦੇ ਹੋ?
ਮੈਂ ਇਹੀ ਕਹੂੰਗਾ, ਜਿੰਨਾ ਵੀ ਯੂਥ ਆ ਜਾਂ ਜਿਹੜੇ ਪਿਆਰ ਕਰਨ ਵਾਲੇ ਨੇ ਜੀ, ਆਲਵੇਜ਼ ਚੜ੍ਹਦੀ ਕਲਾ ਚ ਰਹੋ, ਆਪਣੇ ਡ੍ਰੀਮ ਪੂਰੇ ਕਰਨ ਲਈ ਜ਼ੋਰ ਲਾਓ, ਨਸ਼ਿਆਂ ਤੋਂ ਦੂਰ ਰਹੋ ਹਨਾ, ਤੇ ਆਪਣਾ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ। ਪੋਜ਼ਿਟਿਵ ਰਹੋ ਤੇ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ, ਨੈਗੇਟਿਵਿਟੀ ਤੋਂ ਬਚੋ ਜਿੰਨਾ ਬਚ ਸਕਦੇ ਹੋ। ਖੁਦ ਤੇ ਭਰੋਸਾ ਰੱਖੋ। ਜੇ ਕੋਈ ਡ੍ਰੀਮ ਹੈਗਾ ਜਾਂ ਕੁਝ ਬਣਨ ਦਾ ਸੋਚਿਆ, ਉਹਨੂੰ ਪੂਰਾ ਕਰਨ ਲਈ ਆਪਣੀ ਜਾਨ ਲਾ ਦਿਓ, ਜਿੱਦ ਬਣਾ ਲਓ ਉਹਨੂੰ ਬਸ। Thank you ਜੀ।